ਗੱਡੀ 'ਚ ਬੈਠੇ ਨੌਜਵਾਨ ਦਾ ਕੀਤਾ ਬੇਰਹਿਮੀ ਨਾਲ ਕਤਲ। ਤੇਜ਼ਧਾਰ ਹਥਿਆਰਾਂ ਨਾਲ ਲੈਸ ਅੱਧਾ ਦਰਜਨ ਹਮਲਾਵਰਾਂ ਨੇ ਕੀਤਾ ਹਮਲਾ। ਸਰਦੀਆਂ ਦੇ ਕੱਪੜੇ ਖਰੀਦਣ ਆਇਆ ਸੀ ਮ੍ਰਿਤਕ ਨੌਜਵਾਨ। ਹਮਲਾਵਰਾਂ ਨੇ ਕਤਲ ਤੋਂ ਇਲਾਵਾ ਦੋ ਵਾਹਨਾਂ ਦੀ ਵੀ ਕੀਤੀ ਭੰਨਤੋੜ। ਮ੍ਰਿਤਕ ਦੇ ਪਰਿਵਾਰ ਨੇ ਕਾਤਲਾਂ ਵਿਰੁੱਧ ਕਾਰਵਾਈ ਦੀ ਕੀਤੀ ਮੰਗ। ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਜੋ ਕਿ ਆਪਣੀ ਕਾਰ ਦੇ ਵਿੱਚ ਬੈਠਿਆ ਸੀ ਅਤੇ ਸਰਦੀਆਂ ਦੇ ਕੱਪੜੇ ਖਰੀਦਣ ਦੇ ਲਈ ਨੌਜਵਾਨ ਆਇਆ ਸੀ, ਜਿਸ ਨੂੰ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਅੱਧਾ ਦਰਜਨ ਦੇ ਕਰੀਬ ਹਮਲਾਵਰਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਮਾਮਲਾ ਬਰਨਾਲਾ ਦੇ ਪਿੰਡ ਘੁੰਨਸ ਦੀ ਚੰਡੀਗੜ੍ਹ ਬਸਤੀ ਤੋਂ ਸਾਹਮਣੇ ਆਇਆ, ਜਿੱਥੇ ਕਿ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਗੁਆਂਢੀਆਂ ਨੇ ਹੀ ਕਾਰਾਂ ਦੀ ਭੰਨਤੋੜ ਕਰਕੇ ਗੁਆਂਢ ਵਿੱਚ ਰਹਿੰਦੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਤਪਾ ਪੁਲਿਸ ਨੇ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰਕੇ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਭਰਾ ਰੇਸ਼ਮ ਸਿੰਘ ਉਰਫ ਰੇਸ਼ੀ ਵੱਲੋਂ ਦਰਜ ਕਰਵਾਏ ਬਿਆਨ ਅਨੁਸਾਰ ਸ਼ੁਰੂਆਤੀ ਝਗੜਾ ਸ਼ਰਾਬ ਦੇ ਠੇਕੇ ਨੇੜੇ ਹੋਇਆ ਸੀ, ਜਿੱਥੇ ਗੁਆਂਢੀਆਂ ਨੇ ਪਹਿਲਾਂ ਇੱਕ ਆਲਟੋ ਕਾਰ ਦੀ ਭੰਨਤੋੜ ਕੀਤੀ ਅਤੇ ਤਰਸੇਮ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਝਗੜਾ ਸ਼ਾਂਤ ਹੋਣ ਤੋਂ ਬਾਅਦ ਜਦੋਂ ਤਰਸੇਮ ਸਿੰਘ ਆਪਣੇ ਸਾਥੀਆਂ ਨਾਲ ਵਰਨਾ ਕਾਰ ਦੇ ਵਿੱਚ ਸਵਾਰ ਹੋ ਕੇ ਕੱਪੜੇ ਚੁੱਕਣ ਲਈ ਘਰ ਕੋਲ ਪਹੁੰਚਿਆ ਤਾਂ ਉਕਤ ਦੋਸ਼ੀ ਆਪਣੇ ਹੋਰਨਾਂ ਸਾਥੀਆਂ ਸਮੇਤ ਉੱਥੇ ਪਹੁੰਚਿਆ ਤੇ ਉਹਨਾਂ ਨੇ ਪਹਿਲਾਂ ਇੱਟਾਂ ਰੋੜੇ ਮਾਰ ਕੇ ਵਰਨਾ ਕਾਰ ਦੀ ਭੰਨਤੋੜ ਕੀਤੀ ਤੇ ਜਦੋਂ ਤਰਸੇਮ ਸਿੰਘ ਕਾਰ ਦੇ ਵਿੱਚੋਂ ਉਤਰਨ ਲੱਗਾ ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਦਾ ਗਲਾ ਵੱਢ ਕੇ ਲਹੂ ਲੁਹਾਨ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿੰਡ ਦੇ ਲੋਕਾਂ ਦਾ ਇਕੱਠ ਹੁੰਦਾ ਦੇਖ ਹਮਲਾਵਰ ਹਥਿਆਰਾਂ ਸਮੇਤ ਉੱਥੋਂ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਕਹਿਣਾ ਹੈ ਕਿ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਬਈ ਕੀ ਨਾਮ ਤੁਹਾਡਾ?
ਸੁਖਵਿੰਦਰ ਮੈਂਬਰ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਇਹ ਕਤਲ ਹੋਇਆ ਨੌਜਵਾਨ ਦਾ?
ਇਹ ਜੀ ਬਹੁਤ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ ਇਹ। ਤੇ ਮਹਿਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ, ਕਿਸੇ ਦੀ ਬੱਕਰੀਆਂ ਚਾਰਦਾ ਸੀ ਘਰ ਵਾਸਤੇ। ਅਤੇ ਉੱਥੇ ਇਹ ਲੀੜਾ ਕੱਪੜਾ ਚੱਕਣ ਆਇਆ ਉਹਦਾ। ਰਾਤ ਇਹ ਗੱਡੀ 'ਚ 8 ਕੁ ਦੇ ਕਰੀਬਨ ਆਇਆ ਅਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ, ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਿਆਂ ਨੇ ਇਹ ਘਟਨਾ ਕਰੀ ਆ। ਸਾਡੇ ਪਿੰਡ 'ਚ ਇਹ ਬਹੁਤ ਮਾੜੀ ਘਟਨਾ ਹੋਈ ਆ।
ਪਰਿਵਾਰ ਕਿਵੇਂ ਹੈਗਾ ਜਿਹੜਾ ਗਰੀਬ?
ਪਰਿਵਾਰ ਬਹੁਤ ਨਰਮ ਆ ਜੀ, ਇਹ ਗਰੀਬ ਪਰਿਵਾਰ ਆ। ਪਹਿਲਾਂ ਡੈਡੀ ਦੀ ਡੈਥ ਹੋਈ ਆ, ਮਾਂ ਨੇ ਪਾਲੇ ਨੇ ਅਤੇ ਬਹੁਤ ਜ਼ਿਆਦਾ ਆਪ ਵੀ ਮੁੰਡਾ ਉਹ ਨਰਮ ਸੀ, ਕਿਸੇ ਨਾਲ ਕੋਈ ਜਿੱਦ ਬਹਿਸ ਹੈ ਨਹੀਂ ਸੀ ਉਹਦੀ। ਜਿਸ ਤਰ੍ਹਾਂ ਉਹ ਮਾਰਿਆ, ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆ ਗਾ।
ਕੋਈ ਰੰਜਿਸ਼ ਸੀਗੀ ਕਿਸੇ ਤਰ੍ਹਾਂ ਦੀ ਜਾਂ?
ਨਹੀਂ ਨਹੀਂ, ਇਹੋ ਜਿਹਾ ਤਾਂ ਉਹ ਬੱਚਾ ਹੀ ਹੈ ਨਹੀਂ ਸੀਗਾ। ਵਧੀਆ ਹਰ ਇੱਕ ਨਾਲ ਹੱਸ ਖੇਡ ਕੇ ਬੁਲਾਉਂਦਾ ਸੀਗਾ। ਘਰੇ ਤਾਂ ਉਹ ਆਉਣ ਹੀ ਨਹੀਂ ਦਿੱਤਾ ਜੀ ਰਾਤ।
ਗੱਡੀ ਤੋਂ ਬਾਹਰ ਹੀ ਉਹਨਾਂ ਨੇ ਕੰਮ ਕਰਤਾ ਉਹਦਾ।
ਕਤਲ ਕਿੱਥੇ ਕੀਤਾ ਜੀ ਇਹ?
ਕਤਲ ਇਹ ਚੰਡੀਗੜ੍ਹ ਬਸਤੀ 'ਚ ਕੀਤਾ ਜੀ।
ਹਾਂਜੀ, ਇਹ ਪਿੰਡ ਘੁੰਨਸ ਆ। ਉੱਥੇ ਕੱਲ੍ਹ ਰਾਤ ਸਾਨੂੰ ਕਰੀਬ 8:30 ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ ਤੇ ਮੌਕੇ ਤੇ SHO ਤੇ ਮੈਂ ਅਸੀਂ ਗਏ ਸੀਗੇ। ਉੱਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੇਮ ਇਲੀਅਸ ਸੇਮੀ, ਇਹਦਾ ਮਰਡਰ ਹੋਇਆ ਹੋਇਆ ਸੀਗਾ। ਕਾਰਨ ਇਹ ਸੀਗਾ ਕਿ ਇਹ ਆਪਣੇ ਮਹਿਤੇ ਪਿੰਡ 'ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ। ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ। ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ, ਗੋਪੀ, ਜੌਨੀ, ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਜ੍ਹਾ ਰੰਜਿਸ਼ ਸੀ ਇਹਨਾਂ ਦੀ ਪੁਰਾਣੀ ਕੋ ਚੱਲਦੀ, ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ। ਇਹਨਾਂ ਨੇ ਉਹਨੂੰ ਥੋੜ੍ਹਾ ਬਹੁਤਾ ਗਾਲੀ ਗਲੋਚ ਕੀਤਾ। ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ, ਤੇਜ਼ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਨਾਲ ਇਹਦੀ ਜਿਹੜੀ ਆ ਤਰਸੇਮ ਇਲੀਅਸ ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਆ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ ਸਾਨੂੰ ਬੂਟਾ ਸਿੰਘ। ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ 103 ਜਿਮਨ 1, 191 ਜਿਮਨ 3, 190 ਤੇ 324 ਜਿਮਨ 4 BNS ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ।
Chardikla Time TV ਲਈ ਬਰਨਾਲਾ ਤੋਂ ਪੱਤਰਕਾਰ ਚਮਕੌਰ ਸਿੰਘ ਗੱਗੀ ਦੀ ਖਾਸ ਰਿਪੋਰਟ।